ਆਹ ਤਸਵੀਰ ਤਾਂ ਵੱਖਰੀ ਹੀ ਹੈ। ਜਿਵੇਂ ਤੁਹਾਨੂੰ ਸਵੇਰ ਤੋਂ ਅਸੀਂ ਲਗਾਤਾਰ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਹੈ। ਇੱਥੇ ਤਾਂ ਮੁੰਡਾ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ, ਤੇਲ ਪਵਾਉਣ ਲਈ ਪੈਟਰੋਲ ਪੰਪ ਤੇ ਆ ਗਿਆ, ਟੈਂਕੀ ਹੀ ਚੱਕੀ ਫਿਰਦਾ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿਵੇਂ ਇਸ ਦੇ ਹੱਥ 'ਚ ਮੋਟਰਸਾਈਕਲ ਦੀ ਟੈਂਕੀ ਫੜੀ ਹੋਈ ਹੈ ਤੇ ਤੇਲ ਪਵਾਉਣ ਪਹੁੰਚਿਆ ਹੈ। ਤੁਹਾਨੂੰ ਲਗਾਤਾਰ ਸੂਬੇ ਦੇ ਵਿੱਚੋਂ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਤਸਵੀਰਾਂ ਦਿਖਾਈਆਂ। ਤਾਂ ਇਹ ਫਿਰੋਜ਼ਪੁਰ ਦੀ ਤਸਵੀਰ ਹੈ, ਜਿੱਥੇ ਪੈਟਰੋਲ ਪੰਪ ਤੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇੱਕ ਮੁੰਡਾ ਹੱਥ ਦੇ ਵਿੱਚ ਮੋਟਰਸਾਈਕਲ ਦੀ ਟੈਂਕੀ ਲੈ ਕੇ ਪਹੁੰਚਦਾ ਹੈ, ਤੇਲ ਪਵਾਉਣ ਆਇਆ ਹੈ। ਕਈ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿਵੇਂ ਕਿ ਕੈਨੀਆਂ ਦੇ ਵਿੱਚ ਲੋਕ ਤੇਲ ਲੈ ਕੇ ਜਾ ਰਹੇ ਸੀ, ਵਾਟਰ ਕੂਲਰ ਦੇ ਵਿੱਚ ਤੇਲ ਲੈ ਕੇ ਜਾ ਰਹੇ ਸੀ, ਡੋਲੂ ਦੇ ਵਿੱਚ ਤੇਲ ਲੈ ਕੇ ਜਾ ਰਹੇ ਸੀ। ਤਾਂ ਇਹ ਹੁਣ ਤਸਵੀਰ ਹੈ ਜੋ ਇਹ ਤਾਂ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ ਤੇ ਤੇਲ ਪਵਾਉਣ ਲਈ ਟੈਂਕੀ ਹੀ ਪੈਟਰੋਲ ਪੰਪ ਤੇ ਲੈ ਆਇਆ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਇਹ ਫਿਰੋਜ਼ਪੁਰ ਦੀ ਤਸਵੀਰ ਹੈ, ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਇੱਕ ਮੁੰਡਾ ਹੱਥ ਦੇ ਵਿੱਚ ਮੋਟਰਸਾਈਕਲ ਦੀ ਟੈਂਕੀ ਲੈ ਕੇ ਪਹੁੰਚਦਾ ਹੈ, ਤੇਲ ਪਵਾਇਆ ਜਾ ਰਿਹਾ ਹੈ। ਲਗਾਤਾਰ ਤੁਹਾਨੂੰ ਅੱਜ ਦਿਨ ਭਰ ਅਸੀਂ ਵੱਖ-ਵੱਖ ਸੂਬੇ ਦੀਆਂ ਤਸਵੀਰਾਂ ਦਿਖਾਈਆਂ, ਜਿਸ ਦੇ ਵਿੱਚ ਇੱਕ ਇਹ ਵੀ ਤਸਵੀਰ ਸਾਹਮਣੇ ਆਈ ਹੈ। ਕਿਵੇਂ ਦੇਖ ਸਕਦੇ ਹੋ ਇਹ ਮੁੰਡਾ ਹੱਥ ਦੇ ਵਿੱਚ ਟੈਂਕੀ ਲਈ ਖੜਾ ਹੈ ਤਾਂ ਤੇਲ ਪਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੰਬੀਆਂ ਪੈਟਰੋਲ ਪੰਪ ਦੇ ਉੱਤੇ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਵੱਖ-ਵੱਖ ਅੱਜ ਤਸਵੀਰਾਂ ਮਿਲਣ ਨੂੰ ਦੇਖਣ ਨੂੰ ਮਿਲੀਆਂ। ਸੋ ਸਰਕਾਰ ਦਾ ਇਸ ਤੇ ਬਿਆਨ ਵੀ ਆ ਚੁੱਕਿਆ ਹੈ ਕਿ ਕਿਸੇ ਵੀ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਦੇ ਕੋਲ ਪੈਟਰੋਲ ਡੀਜ਼ਲ ਦਾ ਸਟਾਕ ਹੈ, ਤਾਂ ਲੋਕ ਘਬਰਾਉਣ ਨਾ, ਉਹਨਾਂ ਨੂੰ ਪੈਟਰੋਲ ਡੀਜ਼ਲ ਸਭ ਕੁਝ ਮਿਲੇਗਾ। ਸੋ ਇਹ ਤਸਵੀਰ ਸਾਹਮਣੇ ਆਈ ਹੈ। ਸੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਫਿਰੋਜ਼ਪੁਰ ਦੀ ਤਸਵੀਰ ਹੈ, ਕਿਉਂਕਿ ਸਵੇਰ ਤੋਂ ਅਸੀਂ ਲਗਾਤਾਰ ਇਸ ਦੇ ਉੱਪਰ ਰਿਪੋਰਟਿੰਗ ਕਰ ਰਹੇ ਹਾਂ, ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਸੋ ਇਹ ਨਵੀਂ ਤਸਵੀਰ ਸਾਹਮਣੇ ਆਈ, ਇਹ ਤਾਂ ਮੁੰਡਾ ਪੈਟਰੋਲ ਪੰਪ ਤੇ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ। ਆਹ ਤਸਵੀਰ ਤਾਂ ਵੱਖਰੀ ਹੀ ਹੈ। ਜਿਵੇਂ ਤੁਹਾਨੂੰ ਸਵੇਰ ਤੋਂ ਅਸੀਂ ਲਗਾਤਾਰ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਹੈ। ਇੱਥੇ ਤਾਂ ਮੁੰਡਾ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ, ਤੇਲ ਪਵਾਉਣ ਲਈ ਪੈਟਰੋਲ ਪੰਪ ਤੇ ਆ ਗਿਆ, ਟੈਂਕੀ ਹੀ ਚੱਕੀ ਫਿਰਦਾ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿਵੇਂ ਇਸ ਦੇ ਹੱਥ 'ਚ ਮੋਟਰਸਾਈਕਲ ਦੀ ਟੈਂਕੀ ਫੜੀ ਹੋਈ ਹੈ ਤੇ ਤੇਲ ਪਵਾਉਣ ਪਹੁੰਚਿਆ ਹੈ। ਤੁਹਾਨੂੰ ਲਗਾਤਾਰ ਸੂਬੇ ਦੇ ਵਿੱਚੋਂ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਤਸਵੀਰਾਂ ਦਿਖਾਈਆਂ। ਤਾਂ ਇਹ ਫਿਰੋਜ਼ਪੁਰ ਦੀ ਤਸਵੀਰ ਹੈ, ਜਿੱਥੇ ਪੈਟਰੋਲ ਪੰਪ ਤੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇੱਕ ਮੁੰਡਾ ਹੱਥ ਦੇ ਵਿੱਚ ਮੋਟਰਸਾਈਕਲ ਦੀ ਟੈਂਕੀ ਲੈ ਕੇ ਪਹੁੰਚਦਾ ਹੈ, ਤੇਲ ਪਵਾਉਣ ਆਇਆ ਹੈ। ਕਈ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿਵੇਂ ਕਿ ਕੈਨੀਆਂ ਦੇ ਵਿੱਚ ਲੋਕ ਤੇਲ ਲੈ ਕੇ ਜਾ ਰਹੇ ਸੀ, ਵਾਟਰ ਕੂਲਰ ਦੇ ਵਿੱਚ ਤੇਲ ਲੈ ਕੇ ਜਾ ਰਹੇ ਸੀ, ਡੋਲੂ ਦੇ ਵਿੱਚ ਤੇਲ ਲੈ ਕੇ ਜਾ ਰਹੇ ਸੀ। ਤਾਂ ਇਹ ਹੁਣ ਤਸਵੀਰ ਹੈ ਜੋ ਇਹ ਤਾਂ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ ਤੇ ਤੇਲ ਪਵਾਉਣ ਲਈ ਟੈਂਕੀ ਹੀ ਪੈਟਰੋਲ ਪੰਪ ਤੇ ਲੈ ਆਇਆ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਇਹ ਫਿਰੋਜ਼ਪੁਰ ਦੀ ਤਸਵੀਰ ਹੈ, ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਇੱਕ ਮੁੰਡਾ ਹੱਥ ਦੇ ਵਿੱਚ ਮੋਟਰਸਾਈਕਲ ਦੀ ਟੈਂਕੀ ਲੈ ਕੇ ਪਹੁੰਚਦਾ ਹੈ, ਤੇਲ ਪਵਾਇਆ ਜਾ ਰਿਹਾ ਹੈ। ਲਗਾਤਾਰ ਤੁਹਾਨੂੰ ਅੱਜ ਦਿਨ ਭਰ ਅਸੀਂ ਵੱਖ-ਵੱਖ ਸੂਬੇ ਦੀਆਂ ਤਸਵੀਰਾਂ ਦਿਖਾਈਆਂ, ਜਿਸ ਦੇ ਵਿੱਚ ਇੱਕ ਇਹ ਵੀ ਤਸਵੀਰ ਸਾਹਮਣੇ ਆਈ ਹੈ। ਕਿਵੇਂ ਦੇਖ ਸਕਦੇ ਹੋ ਇਹ ਮੁੰਡਾ ਹੱਥ ਦੇ ਵਿੱਚ ਟੈਂਕੀ ਲਈ ਖੜਾ ਹੈ ਤਾਂ ਤੇਲ ਪਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੰਬੀਆਂ ਪੈਟਰੋਲ ਪੰਪ ਦੇ ਉੱਤੇ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਵੱਖ-ਵੱਖ ਅੱਜ ਤਸਵੀਰਾਂ ਮਿਲਣ ਨੂੰ ਦੇਖਣ ਨੂੰ ਮਿਲੀਆਂ। ਸੋ ਸਰਕਾਰ ਦਾ ਇਸ ਤੇ ਬਿਆਨ ਵੀ ਆ ਚੁੱਕਿਆ ਹੈ ਕਿ ਕਿਸੇ ਵੀ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਦੇ ਕੋਲ ਪੈਟਰੋਲ ਡੀਜ਼ਲ ਦਾ ਸਟਾਕ ਹੈ, ਤਾਂ ਲੋਕ ਘਬਰਾਉਣ ਨਾ, ਉਹਨਾਂ ਨੂੰ ਪੈਟਰੋਲ ਡੀਜ਼ਲ ਸਭ ਕੁਝ ਮਿਲੇਗਾ। ਸੋ ਇਹ ਤਸਵੀਰ ਸਾਹਮਣੇ ਆਈ ਹੈ। ਸੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਫਿਰੋਜ਼ਪੁਰ ਦੀ ਤਸਵੀਰ ਹੈ, ਕਿਉਂਕਿ ਸਵੇਰ ਤੋਂ ਅਸੀਂ ਲਗਾਤਾਰ ਇਸ ਦੇ ਉੱਪਰ ਰਿਪੋਰਟਿੰਗ ਕਰ ਰਹੇ ਹਾਂ, ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਸੋ ਇਹ ਨਵੀਂ ਤਸਵੀਰ ਸਾਹਮਣੇ ਆਈ। ਇਹ ਤਾਂ ਮੁੰਡਾ ਪੈਟਰੋਲ ਪੰਪ ਤੇ ਮੋਟਰਸਾਈਕਲ ਦੀ ਟੈਂਕੀ ਹੀ ਲੈ ਕੇ ਪਹੁੰਚ ਗਿਆ।